ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਕੀ ਹਾਲ ਪਰਿਵਾਰ ਦੇ?
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਠੀਕ ਠਾਕ ਹੈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਵਧੀਆ ਚੱਲਦਾ ਕੰਮ?
ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ। ਕੀ ਹਾਲ ਪਰਿਵਾਰ ਦਾ?
ਬਸ ਮੇਰਾ ਤੁਹਾਡੀ ਮੇਰਾ।
ਚਲੋ ਮਿਹਰਾਂ ਚਾਹੀਦੀ ਵਾ, ਚੱਲੀ ਜਾਂਦਾ ਵੀਰ ਜੀ, ਬਾਬੇ ਨਾਨਕ ਦੀ ਕਿਰਪਾ ਵਾ, ਮੈਂ ਆਖੀਏ ਸਭ ਚੱਲੀ ਜਾਂਦਾ ਵਾ, ਉਹੀ ਚਲਾਉਣ ਵਾਲਾ ਸਾਰਿਆਂ ਦਾ।
ਚਲੋ ਚਲੋ, ਮੇਰਾ ਮੇਰਾ ਚਾਹੀਦੀ ਹੈ। ਨਾ ਨਾ ਨਾ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਬੰਦਾ ਕੌਣ ਆ ਕਿ ਨਹੀਂ, ਬਸ ਉਹੀ ਚਲਾਉਣ ਵਾਲਾ, ਉਹੀ ਸਭ ਨੂੰ ਦੇਣ ਵਾਲਾ ਜੇ, ਤੇ ਬਸ ਉਹ ਦਈ ਜਾਂਦਾ, ਆਪਾਂ ਛਕੀ ਜਾਂਦੇ, ਕੋਈ ਗੱਲ ਨਹੀਂ।
ਬਸ ਜੀ, ਬਸ ਬਸ ਆ ਬਸ ਜੀ, ਬਸ ਐਂ ਹੀ ਚੱਲੀ ਜਾਂਦੇ ਜੀ, ਚੱਲੀ ਜਾਣੇ ਆਈ ਜਾਣ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ, ਬਸ ਬਸ।
ਇਹਦੇ ਖੜਨਾ ਹੈ ਨਹੀਂ ਗਿਆ ਨਾ ਹਨਾ।
ਨਾ ਜੀ ਨਾ, ਇਹ ਖੜੀ ਚੱਲੀ ਜਾਂਦਾ ਕੰਮ,
ਆ ਇਹ ਰੈਗੂਲਰ ਵਾਲਾ ਕੰਮ ਹੀ ਹੈ ਜੀ।
ਬਸ ਬਸ ਰੈਗੂਲਰ ਵਾਲਾ ਕੰਮ। ਬਾਕੀ ਇਹ ਵਾ ਸਾਫ ਸੁਥਰਾ ਮਾਲ ਵੇਚੋ, ਥੋੜਾ ਜਿਹਾ ਧੋਖਾ ਨਾ ਕਰੋ ਕਿਸੇ ਨਾਲ, ਤੇ ਕੋਈ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਹੁਣ ਪਿਛਲੀ ਵੀਡੀਓ ਤੇ ਪਾਈ ਆਪਣੇ ਕੋ ਲੋਹੀ ਮੱਝ ਨਹੀਂ, 14 ਕਿਲੋ ਬੰਦੇ ਨੇ ਦੁੱਧ ਦੱਸਿਆ ਸੀ ਬੌਲਾ ਉਸ ਵੇਲੇ 14 ਕਿਲੋ, ਪਰ ਸਾਨੂੰ ਵੀ ਪਤਾ ਨਹੀਂ ਕਿੱਦਾਂ ਉਦਣ ਆਈ ਸੀ ਮੈਂ ਅਜੇ।
ਹਾਂਜੀ ਹਾਂਜੀ ਹਾਂਜੀ। ਹਾਂ
ਪਰ ਉਹਨੇ ਜਾ ਕੇ ਬੰਦੇ ਨੇ ਫੋਨ ਕੀਤਾ ਕਿ ਭਾਜੀ 16 ਕਿਲੋ ਨਿਕਲਿਆ ਜੀ।
ਹੂੰ।
ਉਹਨੇ 16 ਕਿਲੋ ਨਿਕਲਿਆ, ਤੁਸੀਂ 14 ਕਿਹਾ, 16 ਨਿਕਲਿਆ ਵੈਸੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਂਦਾ 10 ਦਿਨ ਖਲੋ ਗਏ, ਹੁਣ ਦੋ ਮਹੀਆਂ ਹੋਰ ਮੰਗਾਉਣੀਆਂ ਨੇ ਮੈਂ।
ਹੂੰ।
ਇਹ ਕਰਕੇ ਚਲੋ ਮਾਲ ਚੰਗਾ ਦਿਓ ਤੇ ਚਲੋ ਝੂਠ ਨਾ ਮਾਰੋ ਤੇ ਬਸ, ਕਿਉਂਕਿ ਅਗਲੇ ਨੇ ਪੈਸੇ ਖਰਚਣੇ, 5 ਰੁਪਈਆਂ ਦੀ ਲੱਗਦੀ ਹੈ ਜੀ, ਵੇਖਣਾ ਪੈਂਦਾ, ਇਸ ਕਰਕੇ ਡੰਗਰ ਮਾਲ ਮਹਿੰਗਾ ਵਾ।
ਨਾ ਨਾ ਨਾ, ਕੋਈ ਗੱਲ ਨਹੀਂ, ਚੱਲੀ ਜਾਂਦਾ ਆਪਣਾ। ਵੇਖ ਸੋਹਣਾ ਕੰਮ ਆ ਕਿ ਨਹੀਂ? ਬਿਲਕੁਲ ਬਾਈ ਜੀ, ਸਾਰਾ ਕੁਝ ਵੇਖਣਾ ਜਾਂਦਾ ਨਾਲ ਨੇ। ਚਲੋ, ਤੇ ਕਿੰਨੇ ਵਜੇ ਅੱਜ ਫਿਰ ਕਰੇ ਸ਼ੁਰੂ ਜੀ ਫਿਰ?
ਹਾਂਜੀ, ਅੱਜ 5 ਮਹੀਆਂ ਵੀਰ ਜੀ।
ਆ ਜਾਓ ਬਾਈ ਜੀ।
ਹਾਂਜੀ ਕਰੀਏ ਜੀ।
ਸੂਆ ਜੀ ਇਹ ਦੂਜਾ ਸੂਆ।
ਇਹ ਦੂਜਾ ਸੂਆ ਸੰਦੀਪ ਜੀ, ਦੂਜਾ ਸੂਆ, ਕੱਟੀ ਮਗਰ ਜੇ ਇਹਦੇ, ਤੇ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ, ਪੰਜਵਾਂ, ਤੇ ਬੌਲਾ ਹੋਊ ਸੰਦੀਪ ਜੀ 13 ਕਿਲੋ ਇਸ ਵੇਲੇ, 13 ਕਿਲੋ ਬੌਲਾ ਹੋਊਗਾ, ਚੌਥਾ ਦਿਨ ਪੰਜਵਾਂ ਦਿਨ ਸੂਈ ਨੂੰ ਅੱਜ ਨੂੰ, ਆ ਕੱਟੀ ਮਗਰ ਜੇ ਇਹਦੇ ਮਗਰ, ਤੇ 13 ਕਿਲੋ ਬੌਲਾ ਹੋਊ ਝੋਟੀ ਦਾ।
ਹਾਂਜੀ ਹਾਂਜੀ। ਅੱਛਾ, 13 ਕਿਲੋ ਨੈਟ ਪੂਰਾ। ਠੀਕ ਆ। ਲਓ ਜੀ, ਮਗਰ ਕੱਟੀ ਆ ਗਈ ਹੈ, 13 ਕਿਲੋ ਇਸ ਟਾਈਮ ਬੋਲਾ ਹੋਊਗਾ। ਤੇ ਖੋਲੀ ਭਾਜੀ, ਖੋਲੋ।
ਹਾਂਜੀ ਖੋਲੀ ਜੀ, ਖੋਲੋ ਤਾਂ।
ਝੋਟੀ ਵੀ ਸੋਹਣੀ, ਸਿੰਗ ਵੇਖੋ ਨਿੱਕਾ ਬਿਲਕੁਲ, ਜ਼ਬਰਦਸਤ ਝੋਟੀ।
ਨਿੱਕੀ ਵੱਡੀ ਝੋਟੀ ਆ, ਬਹੁਤ ਦੁੱਧ ਵਾਲੀ ਆ, ਵੇਖੋ ਬਰੀਕੀ ਕਿੰਨੀ ਮੈਂ ਦੀ, ਜਿਆਦੀ ਬਰੀਕੀ ਝੋਟੀ ਦੀ,
ਨਾ ਨਾ, ਠੀਕ ਆ। ਤੇ ਆ ਆ ਆ ਦੇਖੋ, ਵੇਖੋ ਬਿਲਕੁਲ ਨਿੱਕਾ ਸਿੰਗ ਆ, ਸੋਹਣੀ ਨਸਲ ਨੁਸਲ।
ਵੇਖੋ ਬੂਥੀ ਬਾਥੀ ਕਰੀ। ਹਾਂਜੀ, ਜਾਤ ਬੜੀ ਝੋਟੀ ਦੀ।
ਸ਼ੰਭੂ ਰੱਖ ਥੱਲੇ ਕੈਮਰਾ। ਇਹ ਕਿਹੜਾ ਜਵਾਨ ਸਾਡੀ ਬੜੀ ਫਿਸਲ ਲੱਗ ਜਾਂਦੀ, ਗਲਾ ਬਹਿ ਜਾਂਦਾ ਵਿੱਚ, ਕੀ ਕਰੇ ਕਿ ਨਹੀਂ, ਬੋਲੀ ਜਾਣਾ ਸਾਰੀ ਦਿਹਾੜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਬੋਲੀ ਜਾਣਾ, ਹੋਰ ਕੀ ਆਂਦਾ ਫਿਰ।
ਬਾਈ ਚੁਆਈ ਐ ਬਿਲਕੁਲ ਵਧੀਆ।
ਚਵਾਈ ਭਾਜੀ ਓਕੇ, ਇੱਕ ਨੰਬਰ ਚਵਾਈ, ਭੂਰ ਨਹੀਂ, ਛੱਟਾਂ ਨਹੀਂ, ਰੂੰ ਵਰਗੀ ਪੋਲੀ ਆ, ਤੇ ਜਿਆਦੀ ਠੰਡੀ ਧੀਰੀ, ਕੋਈ ਨਿਆਣਾ ਬਹਿ ਜੇ, ਸਿਆਣਾ ਬਹਿ ਜੇ, ਬਹੁਤ ਵਧੀਆ ਚਵਾਈ ਆ।
ਬਸ ਠੀਕ ਆ। ਨਹੀਂ ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਫਿਰ ਮੂੰਹ ਦੀ ਪੋਲੀ ਪਾਲੀ ਠੰਡੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਭਾ ਛੋਟੇ ਛੋਟੇ ਰੱਖਣੇ ਜੀ, ਅੱਜ ਹੀ ਵੀਡੀਓ ਪਾ ਦੇਣੀ ਆ।
ਠੀਕ ਆ ਜੀ ਭਾਜੀ। ਨਹੀਂ ਮੁੱਲ ਜਾਇਜ਼ ਹੀ, ਮੁੱਲ ਜਾਇਜ਼ ਨਾ, ਪਰ ਮਾਲ ਅਜੇ ਪਿੱਛੋਂ ਥੋੜਾ ਜਿਹਾ ਮਹਿੰਗਾ ਵਾ ਉਦਾਂ, ਪਰ ਆਪਾਂ ਜਾਇਜ਼ ਲੈ ਕੇ ਦੇਈ ਜਾਣੀ ਆ।
ਆ ਜਾਏਗਾ ਮੰਡੇ ਟਾਈਮ ਕਿ ਨਹੀਂ? ਹਾਂ
ਮਾਲ ਪਿੱਛੋਂ ਥੋੜਾ ਜਿਹਾ ਮਹਿੰਗਾ ਜੇ, ਤੁਹਾਨੂੰ ਪਤਾ ਸੂਆ ਹੈ ਨਹੀਂਗਾ।
ਲੈ ਵੀ
ਜਾਤ ਪਾਤ ਵੇਖੋ, ਝੋਟੀ ਦੀ ਨਸਲ ਵੇਖੋ, ਨਾਰਮਲ ਜਿਹੜੀ ਆ 15-16 ਕਿਲੋ ਦੀ ਗਰੰਟੀ ਆ ਮੈਂ ਦੀ, ਤੇ ਮੁੱਲ ਜਾਇਜ਼।
ਜੈ। ਹਾਂਜੀ,
ਮੁੱਲ ਸੰਦੀਪ ਜੀ ਘਰ ਨੂੰ ਭਾਵੇਂ ਡੇਢ ਕਰੀ ਜਾਈਏ, ਠੀਕ ਆ ਜੀ, ਤਾਂ ਵੀ ਝੋਟੀ ਇੰਨੇ ਦੀ ਵਿਕਦੀ ਆ, ਪਰ ਨਹੀਂ, ਆਪਾਂ ਜਾਇਜ਼ ਰੱਖਣਾ। ਆਪਾਂ ਜਿਹੜੀ ਹਾਂ ਨਾ ਵਾ ਦੇ ਦਈਏ 45 ਦੀ।
1.45 ਦੀ ਹੋ ਜੂ ਛੋਟ ਛਾੜ?
ਹਾਂਜੀ, ਕਰ ਦਾਂਗੇ। ਦੱਸੋ ਤੁਸੀਂ ਵੇਖੀ ਜੋ।
ਜਿੰਨੀ ਮਰਜ਼ੀ ਕਰ, ਚਲੋ 5 ਕਰ ਦਿਓ।
1.40 ਦੀ। ਠੀਕ ਆ ਜੀ, 1000 ਰੁਪਇਆ ਮੌਕੇ ਤੇ ਮਾਨ,
ਚਲੋ ਠੀਕ ਆ, 1.39 ਦੀ। ਚਲੋ ਜਾਣ ਦਿਓ, ਬਸ ਠੀਕ ਹੈ,
1000 ਰੁਪਇਆ ਮੌਕੇ ਤੇ ਮਾਨ ਕਰਾਂਗੇ। ਠੀਕ ਹੈ ਜੀ।
ਲੇਵਾ ਲਾਵਾ ਵੇਖ
ਬਾਕੀ ਕੋਈ ਚੋ ਕੇ ਵੇਖੇ, ਦੁੱਧ 13 ਕਿਲੋ ਬੌਲਾ ਆਊ, 15-16 ਕਿਲੋ ਵਾਲੀ ਝੋਟੀ ਆ। ਇਹ ਨਹੀਂ ਗੱਲ ਕਿ ਗੱਲ ਕਹਿਣ ਵਾਲੀ ਹੋਊਗੀ, ਕਹਿਣ ਵਾਲੀ ਮਤਲਬ ਦੁੱਧ ਜਿਹੜਾ ਹੋਊਗਾ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਕੋਈ।
ਬਸ ਠੀਕ। ਨਹੀਂ ਠੀਕ, ਬਿਲਕੁਲ ਬਿਲਕੁਲ। ਚਲੋ ਤੇ ਆਹ ਜੀ,
ਇਹ ਵੀ ਦੂਜਾ ਸੂਆ ਜੇ।
ਇਹ ਵੀ ਦੂਜਾ ਸੂਆ।
ਹਾਂਜੀ, ਇਹ ਵੀ ਸੂਈ ਜੇ, ਕੱਲੀ ਕੱਲੀ ਨਾੜ ਪਿੰਡੇ ਦੀਦੀ ਆ ਤੇ ਝੋਟੀ ਵੇਖੋ ਬਣੀ, ਜਦੋਂ ਪਸਮ ਦੀ ਹਰਾਣਾ
ਨਾੜਾ ਵੇਖੋ ਉੱਪਰ ਕਿੱਦਾਂ ਆ, ਸਾਰੇ ਮਿੰਟ ਸਰੀਰ ਤੇ, ਤੇ ਲੇਵਾ ਵੇਖੋ ਇੱਕ ਵਾਰੀ।
ਲੈ
ਥਣ ਕੱਢਦੀ ਜੇ ਤੇ ਬਹੁਤ ਦੁੱਧ ਵਾਲੀ ਆ ਤੇ ਗਾਈਆਂ ਵਰਗਾ ਚਵਾ, ਭੋਲੀ ਰੂ ਵਰਗੀ।
ਲੇਵਲ ਉਹ ਕੰਮ ਬਣਿਆ ਪਿਆ ਹਨਾ ਆ, ਫਟ ਬਾਕੀ ਫੁੱਟਬਾਲ ਹੀ ਆ, ਬਾਬਰਾ
ਵੇਖੋ ਕੱਢਦੀ ਕਿ ਨਹੀਂ ਬਾਹਰ ਫੁੱਟਬਾਲ ਆਗੂ।
ਬਾਕੀ ਕੋਈ ਟਾਈਮੋ ਟਾਈਮ ਆ ਕੇ ਵੇਖੇ, ਟਾਈਮੋ ਟਾਈਮ ਭਾਵੇਂ ਤਿੰਨ ਟਾਈਮ ਚਵਾਈ ਕਰੇ, ਲੇਵਾ ਇਦਾਂ ਹੀ ਬਣੂਗਾ ਟਾਈਮ ਟੂ
ਕੇ ਚੜਨ ਵਾਲਾ ਕੰਮ ਹੈ। ਬਸ ਠੀਕ ਹੈ,
ਇਹ ਨਹੀਂ ਬਾਹਰ ਆਊਗੀ।
ਟਾਈਮ।
ਇਹ ਮੇਰੇ ਹਿਸਾਬ ਦੇ ਨਾਲ ਪਤਾ ਨਹੀਂ ਕਿੱਥੇ ਚਲੋ ਜਾਵੇ ਕਰਮ ਵਾਲੀ, ਇਸ ਵੇਲੇ 11 ਕਿਲੋ ਬੌਲਾ ਹੋਊਗਾ ਇਸ ਵੇਲੇ ਜਿਹੜਾ।
ਠੀਕ ਆ।
ਹਾਂਜੀ, ਤੀਜਾ ਦਿਨ ਸੂਈ ਨੂੰ ਅੱਜ।
ਤੀਜਾ ਦਿਨ ਸੂਈ ਨੂੰ ਜੇ।
ਇਹ ਵੀ ਖੋਲੋ ਫਿਰ।
ਖੋਲੋ।
ਲੈ ਵੀ ਸ਼ੰਭੂ, ਇਹ ਵੀ ਦਿਖਾ ਥਣ ਚੁਆਈ ਇਹਦੀ ਬਾਈ ਬਜੀ
ਚਵਾਈ ਭਾਜੀ ਜਿੱਦਾਂ ਗਾਈਆਂ ਨਾਲੋਂ ਵੀ ਪੋਲੀ ਜੇ, ਭਾਵੇਂ ਇੰਨਾ ਬੱਚਾ ਭਾਲ ਦੋ, ਗਾਈਆਂ ਨਾਲੋਂ ਵੀ ਪੋਲੀ ਹੋਊਗੀ।
ਚੱਲਣ ਦੋ। ਬਸ ਠੀਕ ਆ,
ਭੂਰ ਨਹੀਂ, ਛੱਟਾ ਨਹੀਂ, ਰੂਹ ਵਰਗੀ ਪੋਲੀ ਹੋਊਗੀ ਤੇ ਥਣ ਐ ਮੁੱਠੀ ਥਣ, ਰੋਕ ਰੋਕ ਦਾ ਥਣ ਕੱਢੂਗੀ।
ਚੱਲਣ ਦੋ, ਚੱਲਣ ਦੋ ਕੰਮ ਜੀ ਇਹਦਾ। ਲਓ ਜੀ, ਇਹ ਵੀ ਝੋਟੀ ਦੇਖੋ।
ਐ ਕੱਲੀ ਕੱਲੀ ਨਾੜ ਪਿੰਡੇ ਦੇ ਦੀਦੀ ਜੇ, ਲੇਵਾ ਵੇਖੋ, ਜਦੋਂ ਪਸਮ ਦੀ ਨਾਲ ਲੰਮਾ ਥਣ ਕੱਢਦੀ ਐ, ਸੋਹਣਾ ਬਣਾਉਂਦੀ ਮੁੱਠੀ ਥਣ ਜੇ।
ਨਹੀਂ ਠੀਕ ਆ, ਬਿਲਕੁਲ।
ਚਵਾਈ ਜਰੀ ਟੌਪ ਦੀ ਆ, ਵੱਡੀ ਝੋਟੀ ਆ।
ਵਾਹ ਜੀ ਵਾਹ, ਆ ਜਾਓ ਆ ਜਾਓ। ਇਹ ਝੋਟੀ ਸੋਹਣੀ ਹੈ ਬਾਈ ਜੀ।
ਨਹੀਂ, ਜਿਆਦਾ ਚੰਗੀ ਆ ਭਾਜੀ, ਬਰੀਕੀਆਂ ਬੜੀਆਂ ਦੋਵਾਂ ਦੇ ਵਿੱਚ ਹੀ।
ਵੇਖਣ ਪਤਾ ਲੱਗਦਾ ਹੁਣ ਐਡੇ ਐਡੇ ਲੇਵੇ ਜੋ ਦੁੱਧ ਨਾ ਕੱਢੇ ਫਿਰ ਕਿਹੜੀਆਂ ਕੱਢਣਗੀਆਂ।
ਫੇਰ ਕਿਹੜੀ ਨੇ ਕੱਢਣਾ ਭਾਜੀ, ਕੋਈ ਟਾਈਮ ਨਹੀਂ ਜੇ ਕੋਈ ਲੈਣਾ ਨਹੀਂ ਜੇ ਦੇਣਾ ਨਹੀਂ ਕੋਈ।
ਹਾਂ ਹੂੰ,
ਵੇਖੋ ਟਾਈਮ ਕਿੰਨਾ ਹੈ, ਕੋਈ ਟਾਈਮ ਨਹੀਂ ਜੇ ਮਈਆਂ ਨੂੰ।
ਆਹ ਤਾਂ ਨੀਲੀ ਵੀ ਕੱਢ ਕੇ ਲੈ ਕੇ ਆਂਦੀ ਜੀ
ਅੱਜ ਨੀਲੀ ਵੀ ਲਿਆਂਦੀ ਜੇ, ਨੀਲੀ ਲਿਆਂਦੀ ਆ, ਬੂਰੀ ਲਿਆਂਦੀ ਆ, ਲੋਹੀ ਲਾ ਲੇ ਕੋਈ ਬੂਰੀ ਲਾ ਲੇ।
ਹੈ, ਬੂਰੀ ਵੀ ਲੈ ਕੇ ਆਂਦੀ। ਹਾਂ ਚਲੋ ਹਾਂਜੀ,
ਠੀਕ ਹੈ ਜੀ। ਤੇ ਸੰਦੀਪ ਜੀ, ਇਹਦਾ ਵੀ ਜਾਇਜ਼ ਜਿਹਾ ਹੀ ਮੁੱਲ ਕਰੀਏ ਆਪਾਂ। ਹੈ ਤੇ ਮੈਂ ਉਹਦੇ ਨਾਲੋਂ ਵੀ ਚੰਗੀ ਆ, ਪਰ ਆਪਾਂ ਭਾਅ ਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਲਈਆਂ ਆਪਾਂ ਉਸ ਹਿਸਾਬ ਨਾਲ ਦੇਈ ਜਾਣੀਆਂ। ਠੀਕ ਹੈ, ਮੈਂ ਉਹਦੇ ਨਾਲੋਂ ਮਾੜੀ ਨਹੀਂ ਇਹ ਵੀ, ਪਰ ਆਪਾਂ ਜਾਇਜ਼ ਦੇ ਦਈਏ। ਇਹ ਵੀ ਦੇ ਦਈਏ 1.45 ਦੀ।
1.45 ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ। ਪੰਜ ਛੋੜ।
ਚਲੋ 1.40, ਦੋ ਹੀ ਹੋਰ ਜੋੜਾ।
1.40, ਪੰਜ ਹੋਰ ਛੋੜ, 1.35 ਦੀ।
ਬਸ ਚੱਲਣ ਦੋ।
1.35 ਦੀ। ਹਾਂ ਨਾ, ਤੇ ਉਹਨਾਂ ਝੋਟੀ ਮਾੜੀ ਨੇ, ਉਹਨੇ ਚੰਗੀ ਹੋਊਗੀ।
ਨਾ ਠੀਕ ਹੈ ਫਿਰ ਤਾਂ ਜੈ ਜੈ।
ਹੁਣ ਕੋਈ ਨਜਾਇਜ਼ ਨਹੀਂ ਹੈਗੀ,
ਨਾ ਨਾ ਜੈ ਜੈ
ਹੁਣ ਤਾਂ ਨਹੀਂ ਕੋਈ ਜਾਇਜ਼ ਭਾਈ,
ਬਿਲਕੁਲ ਜਾਇਜ਼ ਆ। ਬਾਕੀ ਲੇਵਾ ਲੂਵਾ ਇੱਕ ਵਾਰੀ ਵੇਖ
ਜੀ ਜੈ ਜੀ।
ਬਿਲਕੁਲ ਜਾਇਜ਼ ਆ। ਇਹ ਵੇਖੋ ਫੁੱਟਬਾਲ ਵਾਂਗੂ ਬਾਹਰ ਨਿਕਲੀ, ਕੋਈ ਟਾਈਮ ਨਹੀਂ ਝੋਟੀ ਨੂੰ, ਕੋਈ ਲੈਣਾ ਨਹੀਂ ਦੇਣਾ ਨਹੀਂ, ਜਾਇਜ਼ ਹੀ ਹੈ, ਬਿਲਕੁਲ ਜਾਇਜ਼ ਐ, ਢੋਲਕੀ ਵਰਗਾ ਚੱਡਾ।
ਹੂੰ ਨਹੀਂ ਜੈ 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 ਜੀ ਹੈ ਕੰਮ ਜਮਾ ਜੀ। ਬਿਲਕੁਲ,
ਠੀਕ ਹੈ ਜੀ, 1.35 ਦੀ।
ਪੂਰੇ ਕੱਦ ਕਾਠ ਦੇ ਵਿੱਚ ਫੁੱਲ ਹੈਗੇ।
ਨਾਲੇ ਸਿੰਗਲ ਹੱਡੀ।
ਹਾਂਜੀ, ਸਿੰਗਲ ਹੱਡੀ ਆ।
ਨੀਲੀ ਆ ਗਈ ਹੁਣ।
ਬਾਕੀ ਨੀਲੀ ਆ ਗਈ ਜੀ ਹੁਣ।
ਲਓ ਜੀ, ਨੀਲੀ ਆ ਗਈ ਹੁਣ, ਇਹ ਵੀ ਚੈੱਕ ਕਰੋ।
ਨੀਲੀ ਨਹੀਂ ਵਿੱਚ ਚੌਥਾ ਦਿਨ ਸੂਈ ਨੂੰ ਜੀ।
ਸਾਰੀਆਂ ਨਿਸ਼ਾਨੀਆਂ ਬਾਈ ਜੀ ਹੈਂ।
ਪਿਓਰ ਭਾਈ, ਪਿੱਛੇ ਤੇ ਨਿਸ਼ਾਨ ਵੇਖੋ ਪੂਰਾ
ਸਾਰੀਆਂ ਨਿਸ਼ਾਨੀਆਂ ਪੂਰੀਆਂ ਭਾਜੀ, ਪਿੱਛੇ ਨਿਸ਼ਾਨ, ਬਹਾਨੇ ਤੇ ਡੱਬ ਹੈਗਾ ਜੇ, ਖੋਰ ਹੈਗੇ ਜੇ, ਨਾਸਾਂ, ਬਾਕੀ ਆ ਅੱਖਾਂ ਬਿੱਲੀਆਂ, ਸਾਰਾ ਕੁਝ ਪੂਰੀਆਂ ਨਿਸ਼ਾਨੀਆਂ।
ਹੂੰ ਦੁੱਧ ਕਿੰਨਾ ਜੀ?
ਦੁੱਧ ਸੰਦੀਪ ਜੀ ਇਹਦੇ ਕੋਲ ਅੱਜ ਤੀਜਾ ਚੌਥਾ ਦਿਨ ਸੂਈ ਨੂੰ ਜੀ ਅੱਜ ਨੂੰ, ਤੇ ਦੁੱਧ ਇਹਦੇ ਕੋਲ 12 ਕਿਲੋ ਹੋਊਗਾ ਜੀ।
12 ਕਿਲੋ ਹੈਗਾ।
12 ਕਿਲੋ ਹੋਊਗਾ ਇਸ ਵੇਲੇ।
ਠੀਕ ਆ,
ਤੇ ਚਵਾਈ ਇੱਕ ਨੰਬਰ, ਚਵਾਈ ਦੀ ਨਹੀਂ ਫੇਰ ਕੋਈ ਵੀ ਹੋਊ, ਜਿਹੜਾ ਮਰਜ਼ੀ ਆਵੇ ਇੱਥੇ ਚੋਵੇ ਦੋ ਟਾਈਮ ਤਿੰਨ ਟਾਈਮ।
ਬਸ ਠੀਕ ਆ। ਲੈ ਖੋਲੋ ਜੀ ਇਹਨੂੰ ਵੀ।
ਲਓ ਜੀ, ਪਿਓਰ ਨੀਲੀ।
ਪਿਓਰ ਨੀਲੀ ਜੇ, ਮਗਰ ਕੱਟਾ ਜੇ।
ਤੇ ਵੇਖੋ ਕਰਾਂ, ਨਾਲੇ ਸੂਲ ਦੇ ਨਿਸ਼ਾਨ, ਸਾਰੇ
ਹਾਂਜੀ, ਸਾਰੇ ਨਿਸ਼ਾਨ ਆ ਜੀ,
ਪੂਰੀਆਂ ਨਿਸ਼ਾਨੀਆਂ।
ਨਿਸ਼ਾਨ। ਕੱਟੀ ਮਗਰ।
ਨਿਸ਼ਾਨੀਆਂ ਸਾਰੀਆਂ। ਬਹਾਨੇ ਤੇ ਵੀ ਡੱਬ ਹੈਗਾ ਜੀ,
ਵੱਡੀ ਝੋਟੀ ਪੂਰੀ।
ਬਹਾਨੇ ਤੇ ਵੀ ਡੱਬ ਜੇ।
ਕਿਆ ਸਾਡਾ ਸ਼ੰਭੂ ਵੀਡੀਓ ਬਣਾਉਂਦਾ ਕਿ ਨਹੀਂ, ਰੱਖਦਾ ਕੈਮਰਾ ਥੱਲੇ ਕਿ ਨਹੀਂ?
ਹਾਂ,
ਪੁਰਾਣੇ ਕੈਮਰਾਮੈਨ ਸਾਹਿਬ ਆਪਣੇ ਅੱਛੇ ਨੇ।
ਹਾਂ ਬਿਲਕੁਲ ਬਿਲਕੁਲ ਜੀ। ਸ਼ੰਭੂ, ਆਹ ਥਣ ਤੋਂ ਚੰਗੀ ਤਰ੍ਹਾਂ ਵਿਖਾ ਦੇ, ਨਾੜਾ ਨੂੜਾ ਬਹੁਤ ਥਾਣਾ ਦੇ।
ਜਿਆਦੀ ਚਵਾਈ ਜੀ ਸੰਦੀਪ ਜੀ, ਬਹੁਤ ਪਿਓਰ ਨੀਲੀ, ਬਹੁਤ ਸੋਹਣੀ ਚਵਾਈ, ਜਿਆਦੀ ਚੰਗੀ ਚਵਾਈ।
ਪਿਓਰ ਨੀਲੀ ਆ ਗਈ ਬਾਈ ਜੀ। ਹੂੰ ਹੂੰ
ਬੋਲੇ ਤੋਂ ਸਾਫ਼ ਕੀਤੀ ਹੈ ਜਿਹਨੇ।
ਆ ਜਿਹੜੇ ਸਾਫ ਸੁਥਰੀ ਹੋਈ, ਮੈਂ ਮੰਨ ਲਾ ਜੇ ਬੌਲੇ ਬੁਲੇ ਤੋਂ ਨਿਕਲੀ ਆ ਤੇ ਮੈਲਾ ਮੂਲਾ ਮਾਰੂਗੀ ਤੇ ਫੇਰ ਦੁੱਧ ਚੜੂਗੀ।
ਬਸ ਠੀਕ ਆ।
ਚਲੋ ਬਾਕੀ ਸੇਵਾ ਦਾ ਦੁੱਧ।
ਹਾਂਜੀ ਬਾਈ ਜੀ,
ਸੰਦੀਪ ਜੀ ਇਹਦਾ ਵੀ ਜਾਇਜ਼ ਜਿਹਾ ਹੀ ਆ, ਦੇ ਦੀ 1.35 ਦੀ ਆ ਵੀ।
ਪੰਜ ਹੀ ਹੋਰ ਆ।
5 3 ਹੋਰ, 1.27 ਦੀ। ਹਾਂ ਜਾਂ ਨਾ 1.27 ਦੀ।
ਫਿਰ ਦੋ ਹੀ ਹੋਰ ਜਾਣ ਦੋ, ਸਵਾ ਦੀ ਜਾਣ ਦੋ ਪੂਰੀ।
ਹਾਂਜੀ, ਨਹੀਂ ਤਾਂ ਜ਼ਿਆਦਾ ਹੋ ਜਾਣਾ ਜੇ।
ਚੱਲ ਜਾਣ ਦੋ, ਕੋਈ ਨਹੀਂ, ਛੋੜ ਹੀ
ਛੋੜ ਹੀ ਕਰਾਂਗੇ
ਫੇਰ ਛੋੜ ਕਰਾਂਗੇ,
ਕਰਨੀ।
500 ਯੈਸ ਨੋ ਵਾਲੀ ਛੋੜ
ਛੋੜ ਕਰਾਂਗੇ, ਸਿਰਫ ਉਹ 'ਚੋਂ 500 ਰੁਪਇਆ ਛੋੜ ਕਰਾਂਗੇ।
ਕਿੰਨੀ ਕਿੰਨੀ ਛੋੜ?
500
ਚਲੋ ਚੱਲ ਜਾਣ ਦੇ, ਐ ਛੋੜ ਕਰਦੇ ਕਰਦੇ 10 ਦਿਨ ਨਾ ਆ ਜੀ।
ਵੀ 500 ਕਰ ਦਾਂਗੇ, ਦੇ ਦਾਂਗੇ, 500 ਕਰ ਦਾਂਗੇ, ਕੋਈ ਗੱਲ ਜਦੋਂ ਕਹਿ ਤਾ ਫਿਰ ਆਪਾਂ ਥੋੜਾ ਨਾ। ਹਾਂਜੀ, ਨਹੀਂ ਕੋਈ ਗੱਲ ਨੀ, ਜੇ ਕਹਿ ਤਾ ਤਾਂ ਕਹਿ ਤਾ, ਫੇਰ ਕਿਹੜੀ
ਚਲੋ ਕੋਈ ਨਹੀਂ,
ਛੋੜ 500 ਕਰਾਂਗੇ।
ਗੱਲ, ਕੋਈ ਗੱਲ ਨਹੀਂ ਜੀ।
ਬਸ ਠੀਕ ਹੈ। ਆਹ ਜੀ
ਇਹ ਵੀ ਸੂਈ ਜੇ, ਇਹ ਤੀਜਾ ਸੂਆ ਜੇ।
ਇਹ ਤੀਜਾ ਸੂਆ ਜੇ, ਮਗਰ ਇਹਦੇ ਕੱਟੀ।
ਹਾਂਜੀ,
ਇਹ ਇਹਦੇ ਮਗਰ ਕੱਟੀ ਜੇ, ਰਾਤ ਦੀ ਸੂਈ ਜੇ, ਪਹਿਲੀ ਚਵਾਈ ਹੋਈ ਜੇ ਇਹਦੀ।
ਹਾਂ ਠੀਕ ਆ।
ਇਹਨਾਂ ਦੋਵਾਂ ਦੀ ਇੱਕ ਇੱਕ ਚਵਾਈ ਹੋਈ ਜੇ।
ਲੇਵਾ ਵੇਖੋ ਇੱਕ ਵਾਰੀ ਇਹਦਾ।
ਵਾਹ ਚੰਗੀ ਮੈਂ।
ਬੌਲਾ ਜੇ 3 3 3.5 3 ਕਿਲੋ ਮੰਨ ਲਓ ਚੋਇਆ, ਬੱਚੇ ਨੂੰ ਛੱਡ ਕੇ 3 ਕਿਲੋ ਜੇ, ਇੱਕੋ ਚਵਾਈ ਹੋਈ ਜੇ ਇਹਦੀ।
ਹਾਂ ਇਹ ਵੀ ਖੋਲੋ। ਕਟਾ ਕਟਾ
ਲੇਵਾ ਸੰਦੀਪ ਜੀ ਇੰਨਾ ਹੀ ਹੁਣ, ਚਲੋ
ਕੱਟੀ ਮਗਰ ਇਹਦੇ
ਕੱਟੀ,
ਕੱਟੀ ਮਗਰ,
ਕੱਟੀ ਹੈ।
ਚਲੋ
ਇਹਦੇ ਮਗਰ ਕੱਟੀ ਜੇ। ਇਹ
ਲੇਵਾ ਵੇਖੋ ਵਲੈਤਨ ਗਾਈਆਂ ਦਾ ਵੇਖੋ ਲੱਗਾ ਨਾ, ਅਜੇ
ਵਾਕਈ ਬਰਾਦਰ।
ਹਲੇ ਕੋਈ ਚਵਾਈ ਹੈ, ਤੁਹਾਨੂੰ ਪਤਾ ਮੁੜ ਕੇ ਡੰਗਰ ਫਰਕ ਪੈ ਜਾਂਦਾ
ਚਵਾਈ ਹੋਈ ਜੇ।
ਹੂੰ ਹੂੰ
ਜੇ।
3 ਕਿਲੋ ਚੋਈ ਆ, ਬੱਚੇ ਨੂੰ ਰਜਾਇਆ ਜੇ ਥੱਲੇ ਉਹਦੇ।
ਵਾਹ ਜੀ ਵਾਹ।
ਪਹਿਲੀ ਚਵਾਈ ਹੋਈ ਜੇ, ਚਵਾਈ ਚੋਈ ਓਕੇ ਪਾਸੇ ਵੇਖਿਆ ਜੀ।
ਖੋਲੋ ਇਹ ਵੀ, ਆ ਫੜਾ ਦਿਓ, ਖੋਲੋ ਇਹ ਵੀ ਕਰੋ।
ਜਾਜੂ ਬੜੀ ਬਰੀਕ ਬੜੀ ਆ।
ਨਹੀਂ ਠੀਕ ਆ।
ਮੈਂ ਵੀ ਮੈਂ ਦੁੱਧ ਵਾਲੀ ਆ, ਦੁੱਧ ਵਾਲੀ, ਦੁੱਧ ਵਾਲੀ ਮੈਂ।
ਮੈਂ ਵੇਲ ਵੇਖੋ ਕਿੱਡੀ ਦੁੱਧ ਵਾਲੀ ਮੈਂ ਜੀ। ਲੈ ਵੀ ਸ਼ੰਭੂ, ਇਹ ਵੀ ਦਿਖਾ, ਬਹੁਤ ਵੇਲ ਵੂਲ ਆ ਮੈਂ ਇਹਦੀ।
ਤੇ ਜੈਡ ਬਲੈਕ ਪੂਰੀ।
ਹਾਂ ਜੈਡ ਬਲੈਕ।
ਵੇਖੋ ਲੇਵਾ ਲਾਗੇ ਕਰਕੇ ਦਿਖਾਓ ਮਾੜਾ ਜਿਹਾ ਅੱਖ ਚਾਰ ਛਰੇ ਮਾਰ ਦੋ ਕੈਮਰਾ ਹੈ।
ਲੈ
ਜਿਆਦੇ ਲੇਵੇ ਵਾਲੀ ਹੈ, ਕੋਈ ਬੈਠਾ ਨਹੀਂ ਜਾਂਦਾ। ਮੈਂ ਕਿਹਾ ਸੰਦੀਪ ਜੀ ਇੰਨਾ ਲੇਵਾ ਹੈ ਨਾ ਥੱਲੇ, ਗੱਬਣ ਕੋਈ ਬੈਠਾ ਨਹੀਂ ਜਾਂਦਾ।
ਹਾਂਜੀ, ਹੂੰ ਦੁੱਧ ਵਾਲੀ ਮੈਂ ਜੀ।
ਦੁੱਧ ਵਾਲੀ ਮੈਂ ਵਾਂ, ਜਿਹੜਾ ਵੀ ਲੈ ਜੂ ਯਾਦ ਕਰੂ, ਦੁੱਧ 15 ਕਿਲੋ ਚਵਾਊ ਮੈਂ।
ਹੂੰ ਹੂੰ ਲਓ ਜੀ, ਵੇਖੋ ਕਰਨ ਜੀ, ਪਾਂਡੀ ਬੰਨੀ ਵੀ ਥੱਲੇ ਜੀ।
ਹਾਂਜੀ ਹਾਂਜੀ, ਤੈਨੂੰ ਸਰ ਦੁੱਧ 15 ਕਿਲੋ ਚਵਾ ਦੂਗੀ ਮੈਂ ਸੌਖਾ।
ਹਾਂਜੀ ਬਾਈ ਜੀ,
ਸੰਦੀਪ ਜੀ ਇਹਦਾ ਵੀ ਜਾਇਜ਼ ਨਿਗਾਹ ਜਿਹਾ ਕਰ ਦਈਏ। ਮੈਂ ਤਾਂ ਭਾਵੇਂ ਸਵਾ ਦੀ ਵੇਚ ਦਈਏ ਤੇ ਭਾਵੇਂ 30 ਦੀ ਵੇਚ ਦਈਏ, ਬਾਕੀ ਤੁਸੀਂ ਦੱਸ ਦਿਓ, ਦੱਸੋ ਆਪਣੀ ਨਿਗਾਹ ਮਾਰ ਕੇ, ਕੋਈ ਗੱਲ ਨਹੀਂ।
ਤੁਸੀਂ ਦੱਸ ਦਿਓ ਬਾਕੀ। ਬਾਕੀ ਪੂਛ ਪਾਛ ਵੇਖੋ ਐ ਪੂਰੀ ਬਰੀਕ।
ਕਿੰਨੇ ਕਹਿਣਾ ਸੀ?
ਇੱਕ ਪੰਜੀ ਬਾਕੀ ਤੁਸੀਂ ਦੱਸ ਦਿਓ।
ਜੈ ਜੀ ਕੰਮ
ਦੱਸੋ ਵੇਖੀ ਜਾਓ, ਤੁਸੀਂ ਦੱਸ ਦਿਓ ਵੇਖੀ ਜਾਓ, ਜਿੰਨੇ ਦੀ ਆਖੋ ਓਨੇ ਦੀ ਦੇ ਦਾਂਗੇ।
ਦੱਸ ਦਿਓ ਆਪੇ, ਇਹ ਆਪੇ ਤੁਸੀਂ ਦੱਸ ਦਿਓ। ਇੱਕ ਦਾ ਦੱਸ ਦੇ,
ਚਲੋ ਹੋ ਗਿਆ 1000 ਹੋਰ ਮਾਨ, ਇੱਕ ਨੌ ਦੀ, ਠੀਕ ਹੈ ਜੀ।
ਠੀਕ ਹੈ। ਇੱਕ ਨੌ ਦੀ, ਠੀਕ ਹੈ,
ਬਸ ਜਿਹਦੇ ਵਿੱਚੋਂ ਛੋੜ ਹੋਊ 500 ਹੋਰ ਵੱਧ ਨਹੀਂ ਹੋਊਗਾ, ਠੀਕ ਹੈ ਜੀ।
ਛੋੜ ਹੀ ਹੋਣੀ, ਚੱਲਣ ਦਿਓ।
ਬਿਲਕੁਲ ਜਾਇਜ਼, ਬਿਲਕੁਲ ਜਾਇਜ਼।
ਜੈ ਜੀ, ਆ ਜਾਓ, ਉਹ ਲਿਆਓ ਕਰਾਂ।
ਤੇ ਆ ਵੀ ਖੋਲੋ ਹੁਣ।
ਇਹ ਵੇਖ ਲਓ ਹੁਣ
ਇਹ ਹੁਣ ਲੋਹੀ ਲਾ ਲਓ, ਬੂਰੀ ਲਾ ਲਓ।
ਇਹ ਵੀ ਭਾਵੇਂ ਕੋਈ ਲੋਹੀ ਲਾ ਲੇ,
ਪੂਰੀ ਲਾ ਲਓ, ਕਾਲੀ ਲਾ
ਹਾਂ ਹਾਂ, ਭਲਾ ਇਹ ਲਾ ਲਓ ਜਾਂ ਅੰਦਰ ਬੰਨੀ ਤਾਂ ਹਨਾ ਜੀ, ਜੇ ਮਰਜ਼ੀ ਲਾ ਲਓ, ਪਰ ਮੈਂ ਚੰਗੀ ਦੁੱਧ ਵਾਲੀ ਆ।
ਭਾਵੇਂ ਕੋਈ ਬੂਰੀ ਲਾ ਲੇ, ਇਹ ਵੀ ਰਾਤ ਦੀ ਸੂਈ ਜੇ, ਇਹ ਵੀ ਰਾਤ ਦੀ ਸੂਈ ਜੇ। ਵੇਖੋ ਇਹ ਕੋਈ 3 ਕਿਲੋ ਚੋਇਆ ਜੇ, ਪਹਿਲੀ ਚਵਾਈ ਜੇ ਇਹਦੀ ਵੀ,
ਅੱਛਾ
ਇਹ ਵੀ ਰਾਤ ਦੀ ਸੂਈ, ਇਹਦੇ ਮਗਰ ਕੱਟਾ ਜੀ।
ਦੋਵੇਂ ਇਕੱਠੀਆਂ ਸੂਈਆਂ ਵਾ, ਆਹ
ਅੱਛਾ,
ਇਕੱਠੀਆਂ ਸੂਈਆਂ
12 ਕੁ ਵਜੇ ਸੂਈ ਆ, ਆਹ 3 ਵਜੇ ਤੜਕੇ ਸੂਈ।
2 ਘੰਟਿਆਂ ਦਾ ਸਿਰਫ ਫਰਕ ਜੇ,
ਲੋਹੀ ਜਿਹੜੀ 3 ਵਜੇ ਸੂਈ ਤੜਕੇ।
ਖੋਲੋ ਫਿਰ।
ਦੋਵੇਂ ਇਕੱਠੀਆਂ ਸੂਈਆਂ ਏ।
ਲਓ ਜੀ, ਇਹ ਵੀ ਵੇਖ ਲਓ ਕਰਾਂ ਦੀਆਂ।
ਸੂਆ ਕੋਈ ਇਹਦਾ ਦੂਜਾ ਲਾ ਲੇ, ਭਾਵੇਂ ਕੋਈ ਤੀਜਾ ਲਾ ਲੇ, ਵੇਖੀ।
ਇਹ ਵੀ ਚੈੱਕ ਕਰੋ। ਹੌਲੀ ਹੌਲੀ ਹੌਲੀ।
ਤੇ ਡਰਦੀ ਕਿਉਂ ਆ? ਕੀ ਗੱਲ ਆ? ਕੁਛ ਨਹੀਂ ਆਂਦੇ ਤੈਨੂੰ, ਕੁਛ ਨਹੀਂ ਆਂਦੇ।
ਨਹੀਂ, ਠੀਕ ਹੈ ਫਿਰ। ਪੂਰੀ ਜ਼ਬਰਦਸਤ ਬਾਈ ਜੀ।
ਹਾਂਜੀ,
ਘੁਮਾ
ਭਾਵੇਂ ਕੋਈ ਦੂਜਾ ਸੂਆ ਲਾ ਲੇ ਤੇ ਭਾਵੇਂ ਕੋਈ ਲਾ ਲੇ ਤੀਜਾ, ਅਜੇ ਕੰਨੀਆਂ ਬਰੋਬਰ ਨਹੀਂ ਜੇ ਕੀਤੀਆਂ।
ਹਾਂ,
ਅਸੀਂ ਦੂਜਾ ਕਰਕੇ ਲਈਏ, ਭਾਵੇਂ ਕੋਈ ਤੀਜਾ ਵੀ ਲਾ ਲੇ, ਅਜੇ ਕੰਨੀਆਂ ਨਹੀਂ ਜੇ ਬਰੋਬਰ ਕੀਤੀਆਂ ਮੈਂਨੇ।
ਬਸ ਜੀ ਬਸ, ਬਿਲਕੁਲ ਜੀ ਬਿਲਕੁਲ।
ਇਹ ਡਰਨਾ ਮੈਂ ਨਹੀਂ ਸੁਣ ਮੈਟ ਤਾਂ ਨਾ ਥੱਲੇ।
ਠੀਕ ਆ ਬਾਈ ਜੀ। ਫਿਰ ਐਂਡ ਵਾਲਾ ਪੀਸ ਹੀ ਰਹਿ ਗਿਆ ਹੁਣ ਆਪਣੇ ਕੋਲ।
ਐਂਡ ਵਾਲਾ ਰਹਿ ਗਿਆ ਤੇ ਬਿਲਕੁਲ ਆਪਾਂ ਜਾਇਜ਼ ਕਰ ਦਾਂਗੇ।
ਬੋਲੋ।
ਮੈਂ ਤੇ ਇਹ ਵੀ ਸਵਾ ਦੀ ਜੇ, ਦੱਸੋ ਵੀ ਕਿੰਨੇ ਦੇ ਦਈਏ?
ਇਹ ਵੀ ਇੱਕ ਦਸ ਦੀ ਜਾਣ ਦੋ।
ਇੱਕ ਦਸ ਦੀ, ਇੱਕ ਪੰਜ ਦੀ, ਇੱਕ ਪੰਜ ਦੀ ਦਵਾਂਗੇ ਵੀ।
ਅੱਛਾ, ਨਹੀਂ ਠੀਕ ਹੈ ਫਿਰ।
ਜੇ ਐਂਡ ਵਾਲਾ ਪੀਸ ਆ, ਕੋਈ ਬੂਰੀ ਲਾ ਲੇ, ਕੋਈ ਨੀਲੀ ਲਾ ਲੇ, ਸਫਾਈਆਂ ਵੇਖੋ, ਵੇਖੋ ਲਾਗੇ ਕਰਕੇ ਦੱਸੋ ਕਿ
ਲੇਵਾ ਵਿਖਾ ਦੇ ਕਰੀ ਭਾਜੀ, ਲਾਗੇ ਹੋ ਗਿਆ।
ਨਹੀਂ, ਐਂਡ ਆ ਆ ਲੈ, ਐਂਡ ਕਰਾ।
ਵਿਖਾਓ ਵੇਖੋ। ਤੇ ਚਵਾਈ ਕਿਤੇ ਕਾਹਨੂੰ ਗੱਲ
ਓਨੀਆਂ ਛੱਤਾਂ ਛੁੱਤਾਂ ਅੱਗੇ ਵੇਖੋ ਗਾੜ ਵੀ 25 2.5 3 ਕਿਲੋ ਮੈਂ ਗਾੜ ਕੱਢੂ।
ਹਾਂ, ਨਹੀਂ ਠੀਕ ਆ, ਠੀਕ ਆ,
ਨਹੀਂ ਲੇਵਾ ਗਾਂ ਤੇ ਉਹਨਾਂ ਪਿਛਾ।
ਉਹਨਾਂ ਹੀ ਪਛਾਣ ਜੇ। ਤੇ ਰਾਤ ਦੀ ਸੂਈ ਜੇ, ਪਹਿਲੀ ਚਵਾਈ ਹੋਈ ਜੇ।
ਚਲੋ ਬਸ ਬਸ, ਬਿਲਕੁਲ ਬਿਲਕੁਲ ਜੀ।
ਇੱਕ ਪੰਜ ਦੀ, 1000 ਮਾਨ ਮੌਕੇ ਦੇ, ਇੱਕ ਚਾਰ ਦੀ ਦਵਾਂਗੇ।
ਚਲੋ ਇੱਕ ਯਾਰ ਬਸ ਠੀਕ ਆ, ਚੱਲਣ ਦਿਓ।
ਠੀਕ ਹੈ ਜੀ।
ਦੇਖੋ ਪੰਜ ਪਸ਼ੂ ਆ, ਪੰਜੇ ਟੌਪ ਕੁਆਲਿਟੀ।
ਹਾਂਜੀ,
ਬਾਕੀ ਮੇਰਾ ਵੀਰ ਵਾਰ ਵਾਰ ਵੀ ਜੀ ਇਹੀ ਬੇਨਤੀ ਕਰ ਦਿੰਦੇ ਆ, ਹੱਕ ਤੁਹਾਡਾ ਬਣਦਾ ਚੁਆਈ ਕਰਨਾ, ਪਾਸ ਕਰਨ ਦਾ, ਹਨਾ ਜੀ।
ਸਾਰੀਆਂ ਚੜ੍ਹਦੀਆਂ ਚੜ੍ਹਦੀਆਂ ਸਾਰੀਆਂ ਹੀ।
ਆਈਏ 10 ਮਿੰਟ ਸਿਰਫ ਆਉਣਾ ਤੇ ਬਣਾ ਕੇ ਵੀਡੀਓ ਪਾਸੇ ਹੋਣਾ।
ਹਾਂਜੀ ਹਾਂਜੀ,
ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ।
ਆਪਣੀ ਤਸੱਲਾ ਕਰਕੇ ਲੈ ਕੇ ਜਾਵੇ।
ਬਾਕੀ ਹੁਣ ਘੱਟੋ 3-4 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, ਐਡੀ ਕੋਈ ਗੱਲ ਨਹੀਂ ਤੇ ਡਰਨ ਦੀ ਕੋਈ ਲੋੜ ਨਹੀਂ।
ਹਾਂਜੀ, ਹੋ ਗਿਆ 3-4 ਸਾਲ ਹੋ ਗਏ।
ਸਾਈਆਂ ਸਾਈਆਂ ਮੈਂ ਦੱਬ ਕੇ ਪਾਓ, ਠੀਕ ਹੈ ਨੀ ਬਾਈ ਜੀ?
ਬਾਕੀ ਇਹ ਹਰ ਵਾਰ ਜਾਂਦੇ ਆ ਕਿ ਆਓ ਤਸੱਲੀ ਕਰਕੇ ਦੇ ਕੇ ਜਾਓ।
ਠੀਕ।
ਹਾਂ ਬਿਲਕੁਲ ਜੀ ਬਿਲਕੁਲ
ਕਿਉਂਕਿ ਆਪਣਾ ਮਾਲ ਹੁੰਦਾ ਸੋਇਆ ਸਵਾਇਆ ਸਾਰਾ।
ਬਾਕੀ ਥਣਾਂ ਦੀ ਮੈਂ ਕੋਈ ਨਹੀਂ ਫੇਲ ਹੋਊਗੀ, ਜਿਹੜਾ ਮਰਜ਼ੀ ਆ ਜੇ, ਤਾਜ਼ੀਆਂ ਮਈਆਂ ਵਾ, ਥਣਾਂ ਦੀ ਚਵਾਈ ਦੀ ਪਾਸ
ਬਿਲਕੁਲ। ਹਾਂਜੀ ਹਾਂ
ਚਵਾਈ ਚਵਾਈ ਆਪਣੀ ਕੋਈ ਫੇਲ ਨਹੀਂ ਹੋਊਗੀ ਕਿ ਜੇ
ਹੋਊਗੀ।
ਬਿਲਕੁਲ।
ਬਾਕੀ ਆਪਣੀ ਕੋਈ ਚੋਵੇ ਦੋ ਟਾਈਮ ਤਿੰਨ ਟਾਈਮ, ਚਵਾਈਆਂ ਦੀ ਮੈਂ ਫੇਲ ਨਹੀਂ ਹੋਊ, ਭਾਵੇਂ
ਇਹ ਗੱਲ ਕੀ ਆਏ ਚਵਾਈ ਫੇਲ ਆ।
ਚਲੋ
ਕੋਈ ਉੱਦਾਂ ਮੰਗਾਵੇ ਤੇ ਭਾਵੇਂ ਕੋਈ ਬੱਚੇ ਲਾ ਕੇ ਵੇਖੇ, ਜੋ ਮਰਜ਼ੀ ਕਰੇ। ਠੀਕ ਹੈ ਜੀ।
ਠੀਕ ਠੀਕ ਹੈ ਬਿਲਕੁਲ।
ਤੇ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਤੇ ਫੋਨ ਨੰਬਰ ਹੈਗਾ 81465 ਤੇ 60491। ਦੂਜਾ ਹੈਗਾ ਜੀ 98720 94734। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।